26 ਤੋਂ 27 ਲੋਕ ਸੀ, ਜਿਨ੍ਹਾਂ ਦੇ ਵਿੱਚ ਕੁਝ ਲੜਕੀਆਂ ਸੀ, ਬੱਚੇ ਸੀ, ਬਜ਼ੁਰਗ ਵੀ ਸੀ, ਮਾਤਾ ਭੈਣਾਂ ਵੀ, ਸਾਰੀਆਂ ਹੀ ਸੀ ਜਾਣੀ ਕਿ ਪਰਿਵਾਰ। ਤੇ ਘੱਟ ਤੋਂ ਘੱਟ ਜੀ ਇਹਦੇ ਵਿੱਚ 6-7 ਵਿੱਚ ਹੈਗੇ, ਕੁਝ ਬੱਚੇ ਨੇ, ਕੁਝ ਇੱਕ ਬਜ਼ੁਰਗ ਵੀ ਆ, ਮਾਤਾ ਵੀ ਆ ਤੇ ਕੁਝ ਲੜਕੇ ਲੜਕੀਆਂ ਵੀ ਨੇ। ਜੀ ਹੁਣ ਇਹਨਾਂ ਨਾਲ ਗੱਲ ਹੋਈ ਆ ਆਪਣੀ ਪਲਾਂਟ ਵਾਲਿਆਂ ਨਾਲ, ਤਾਂ ਉਹ ਕਹਿ ਰਹੇ ਨੇ, ਕਹਿੰਦੇ ਵੀ ਅਸੀਂ ਗੋਤਾਖੋਰੀ ਮੰਗਵਾ ਲੈਂਦੇ ਆ, ਫੋਨ ਲੈਂਦੇ ਆ, ਤੇ ਹੁਣ ਵੀ ਪਲਾਂਟ ਦਾ ਜੇ ਟ੍ਰਿਪ ਵੱਜ ਗਿਆ ਤਾਂ ਗਾਹਾਂ ਨਾ ਆਊ, ਵੀ ਆਪਾਂ ਇੱਥੋਂ ਹੁਣ ਕਢਵਾ ਲੈਂਦੇ ਆ।
ਸਾਨੂੰ ਨਹੀਂ ਲੱਭਿਆ ਜੀ, ਇੱਕ ਲਾਸ਼ ਲੱਭੀ ਹੈ ਜੀ ਸਾਨੂੰ ਜੰਡਾਲੀ ਦੇ ਪੁਲ ਤੇ ਜੀ।
ਤੇ
ਬਾਕੀ ਅਜੇ ਪੰਜ ਜਾਣੇ ਵਿੱਚ ਨੇ ਜੀ ਮੌਜੂਦ। ਕੇਸਰ ਸਿੰਘ ਵਿੱਚ ਹੈ ਜੀ ਇਹਦੇ, ਇੱਕ ਲੜਕੀ ਹੈ ਜੀ, ਇੱਕ 25 ਸਾਲ ਦਾ ਜੀ ਮੁੰਡਾ, ਇੱਕ 2.5 ਸਾਲ ਦੀ ਗੁੱਡੀ ਹੈ ਜੀ।
ਤੇ ਪਿੰਡ ਦੇ ਵਿੱਚ ਪਤਾ ਚੱਲਦਾ ਹੈ ਜਦੋਂ ਇਸ ਹਾਦਸੇ ਦਾ, ਕਿਹੋ ਜਿਹਾ ਮਾਹੌਲ ਹੋ ਜਾਂਦਾ ਉੱਥੇ?
ਪਿੰਡ ਦੇ ਸਾਰੇ ਲੋਕ ਉੱਠ ਕੇ ਨਹਿਰ ਤੇ ਆ ਗਏ ਸਾਰੇ ਜੀ, ਜਗੇੜੇ ਦੀ ਨਹਿਰ ਤੇ। 8 ਤੋਂ 20 ਪਿੰਡਾਂ ਦਾ ਹੋਊਗਾ ਜੀ, ਪ੍ਰਸ਼ਾਸਨ ਨੇ ਪੂਰਾ ਸਾਥ ਦਿੱਤਾ ਸਾਡਾ ਜੀ।
ਜਾਂ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੇ ਮਦਦ ਕੀਤੀ?
ਹਾਂਜੀ ਹਾਂਜੀ, ਪੂਰੀ ਮਦਦ ਕਰੀ ਆਲੇ ਦੁਆਲੇ ਪਿੰਡ।
ਪੰਜਾਬ ਦੇ ਵਿੱਚ ਬੀਤੀ ਰਾਤ ਨੂੰ ਇੱਕ ਦਰਦਨਾਕ ਹਾਦਸੇ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀਆਂ ਨੇ, ਜੋ ਹਰ ਇੱਕ ਪੰਜਾਬੀ ਦਾ ਜਾਂ ਹਰ ਇੱਕ ਇਨਸਾਨ ਦਾ ਦਿਲ ਝੰਜੋੜ ਕੇ ਰੱਖ ਦਿੰਦੀਆਂ ਨੇ। ਦੱਸ ਦਈਏ ਕਿ ਮਾਤਾ Naina Devi ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸ਼ਰਧਾਲੂਆਂ ਦਾ ਇੱਕ 26 ਜਣਿਆਂ ਦਾ ਜੱਥਾ, ਜੋ ਕਿ ਪਿੰਡ ਮਾਣਕਵਾਲ ਜ਼ਿਲ੍ਹਾ ਮਲੇਰਕੋਟਲਾ ਤੋਂ ਸੰਬੰਧ ਰੱਖਦਾ ਸੀ, ਅਚਾਨਕ ਛੋਟਾ ਹਾਥੀ ਜਿਸ ਵਹੀਕਲ ਦੇ ਵਿੱਚ ਸੀ ਉਸ ਦਾ ਸੰਤੁਲਨ ਖੋਣ ਦੇ ਕਾਰਨ ਤਕਰੀਬਨ ਇਸ ਏਰੀਏ ਤੋਂ 1 ਕਿਲੋਮੀਟਰ ਪਿੱਛੇ ਪਿੰਡ ਝਾਮਟ ਦੇ ਕੋਲ ਹਾਦਸਾਗ੍ਰਸਤ ਹੋ ਜਾਂਦਾ ਹੈ ਤੇ ਉਹ ਟੈਂਪੂ ਹੈ ਜਿਹੜਾ ਨਹਿਰ ਦੇ ਵਿੱਚ ਗਿਰ ਜਾਂਦਾ। ਤਕਰੀਬਨ 26 ਤੋਂ 27 ਲੋਕ ਨੇ ਜਿਹੜੇ ਇਸ ਦੇ ਵਿੱਚ ਸਵਾਰ ਸੀ। ਫਿਲਹਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਪਰਿਵਾਰਕ ਮੈਂਬਰਾਂ ਦੇ ਨਾਲ ਕਿ ਕਿੰਨੇ ਕੁ ਲੋਕ ਨੇ ਜਿਹੜੇ ਹਲੇ ਵੀ ਉਹ ਇਸ ਨਹਿਰ ਦੇ ਵਿੱਚ ਡੁੱਬੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ?
ਸਾਡਾ ਨਾਮ ਕਿਰਪਾਲ ਸਿੰਘ ਹੀ ਹੈ ਜੀ।
ਇੱਥੇ ਤਕਰੀਬਨ ਜਿਹੜਾ ਕੱਲ ਹਾਦਸਾ ਹੋਇਆ, ਕਿੰਨੇ ਕੁ ਜਿਹੜੇ ਲੋਕ ਸਵਾਰ ਸੀ?
ਹਾਂਜੀ
ਕਿਉਂਕਿ ਦੱਸਿਆ ਜਾ ਰਿਹਾ 26 ਤੋਂ 27 ਲੋਕ ਸੀਗੇ ਜਿਹੜੇ।
ਹਾਂਜੀ ਹਾਂਜੀ ਹਾਂਜੀ, 26 ਤੋਂ 27 ਲੋਕ ਸੀ, ਜਿਨ੍ਹਾਂ ਦੇ ਵਿੱਚ ਕੁਝ ਲੜਕੀਆਂ ਸੀ, ਬੱਚੇ ਸੀ, ਬਜ਼ੁਰਗ ਵੀ ਸੀ, ਮਾਤਾ ਭੈਣਾਂ ਵੀ, ਸਾਰੀਆਂ ਹੀ ਸੀ ਜਾਣੀ ਕਿ ਪਰਿਵਾਰ ਤੌਰ 'ਤੇ। ਤੇ ਉਹਨਾਂ ਦੇ ਵਿੱਚੋਂ ਵਧੀਆ ਆਪਦਾ ਆਉਂਦੇ ਨੇ, ਰਸਤੇ ਦੇ ਵਿੱਚ ਇਹੋ ਜਿਹਾ ਚਾਂਸ ਹੋਇਆ ਜਿਹੜਾ ਕਿ ਵੀ ਪ੍ਰਸ਼ਾਸਨ ਦਾ ਇੱਥੇ ਕੋਈ ਪ੍ਰਬੰਧ ਨਹੀਂ, ਕੋਈ ਤਾਰਾਂ ਨਹੀਂ ਲਾਈਆਂ ਹੋਈਆਂ, ਕੋਈ ਗੇਟ ਗੂਟ ਨਹੀਂ ਲੱਗੇ ਸਾਈਡਾਂ 'ਤੇ। ਉਹਦੇ ਕਾਰਨ ਕਰਕੇ ਜੇ ਲੱਗਿਆ ਹੁੰਦਾ ਤਾਂ ਐਡਾ ਵੱਡਾ ਸਾਨੂੰ ਅੱਜ ਮੁਸੀਬਤ ਨਾ ਪੈਂਦੀ ਇੱਥੇ ਆਉਣ ਦੀ।
ਅੱਛਾ, ਕਿੰਨੇ ਲੋਕ ਨੇ ਜਿਹੜੇ ਮੌਕੇ ਤੋਂ ਬਾਹਰ ਕੱਢ ਲਿੱਤੇ ਗਏ ਸੀ ਉਸ ਵੇਲੇ?
ਤੇ ਘੱਟ ਤੋਂ ਘੱਟ ਜੀ ਇਹਦੇ ਵਿੱਚ 6-7 ਵਿੱਚ ਹੈਗੇ ਕੁਛ ਬੱਚੇ ਨੇ, ਕੁਛ ਇੱਕ ਬਜ਼ੁਰਗ ਵੀ ਆ, ਮਾਤਾ ਵੀ ਆ ਤੇ ਕੁਛ ਲੜਕੇ ਲੜਕੀਆਂ ਵੀ ਨੇ। ਹਾਂ, ਦੋ ਬੱਚੇ ਨੇ ਜੀ ਨਾਲ।
ਇੱਕ ਲੜਕੀ ਜਿਸ ਦੀ ਉਮਰ 22 ਸਾਲ ਦੱਸੀ ਜਾ ਰਹੀ ਹੈ, ਉਹਦੀ ਵੀ ਬੋਡੀ ਹਲੇ ਤੱਕ ਤੁਹਾਨੂੰ ਨਹੀਂ ਮਿਲੀ ਹੈਗੀ?
ਹਾਂਜੀ, ਨਹੀਂ, ਉਹਦੀ ਬਾਡੀ ਮਿਲੀ ਨਹੀਂ ਹੈਗੀ ਜੀ। ਹੁਣ ਇਹਨਾਂ ਨਾਲ ਗੱਲ ਹੋਈ ਆ ਆਪਣੀ ਪਲਾਂਟ ਵਾਲਿਆਂ ਨਾਲ, ਤਾਂ ਉਹ ਕਹਿ ਰਹੇ ਨੇ, ਕਹਿੰਦੇ ਵੀ ਅਸੀਂ ਗੋਤਾਖੋਰੀ ਮੰਗਵਾ ਲੈਂਦੇ ਆ, ਫੋਨ ਲੈਂਦੇ ਆ, ਤੇ ਹੁਣ ਵੀ ਪਲਾਂਟ ਦਾ ਜੇ ਟ੍ਰਿਪ ਵੱਜ ਗਿਆ ਤਾਂ ਗਾਹਾਂ ਨਾ ਆਊ, ਵੀ ਆਪਾਂ ਇੱਥੋਂ ਹੁਣ ਕਢਵਾ ਲੈਂਦੇ ਆ, ਵੀ ਜਿੰਨੇ ਵੀ ਥੱਲੇ ਡੈੱਡ ਬੋਡੀਆਂ ਗਈਆਂ ਨੇ ਉਹ ਫਿਰ ਆਪਾਂ ਥੱਲਿਓਂ ਕਢਵਾਵਾਂਗੇ ਹੁਣ।
ਅੱਛਾ, ਤੁਸੀਂ ਆਏ ਹੋ, ਤੁਹਾਡਾ ਵੀ ਕੋਈ ਪਰਿਵਾਰਕ ਮੈਂਬਰ ਹੈ ਜਿਹੜਾ?
ਕੇਸਰ ਸਿੰਘ ਜੀ, ਕੇਸਰ ਸਿੰਘ, ਹਾਂਜੀ ਭਰਾ ਜੀ।
ਕੇਸਰ ਸਿੰਘ। ਉਮਰ ਕਿੰਨੀ ਹੈ ਉਹਨਾਂ ਦੀ?
60 ਸਾਲ ਦੀ ਉਮਰ ਹੈ ਜੀ ਉਹਨਾਂ ਦੀ।
ਤੇ ਹਾਦਸਾ ਪਤਾ ਲੱਗਦਾ ਹੈ ਕਦੋਂ ਵਾਪਰਦਾ ਹੈ, ਕੀ ਬੀਤਦੀ ਹੈ ਪਿੰਡ ਵਾਸੀਆਂ ਦੇ ਉੱਤੇ ਜੀ?
8:30 ਵਜੇ ਦਾ ਹਾਦਸਾ ਵਰਤਾ ਜੀ। 8:30 ਵਜੇ ਦਾ ਟਾਈਮ ਹੈ ਜੀ, 9 ਵਜੇ ਸਾਨੂੰ ਪਤਾ ਲੱਗਦਾ ਜੀ, 4 ਵਜੇ ਤੱਕ ਜੀ ਫਿਰਦੇ ਹਾਂ ਜੀ ਸਵੇਰੇ।
ਸਵੇਰੇ 4 ਵਜੇ ਤੱਕ ਜਿਹੜਾ ਰੈਸਕਿਊ ਆਪਰੇਸ਼ਨ ਚੱਲ ਰਿਹਾ।
ਹਾਂ, ਲੱਭ ਰਹੇ ਹਾਂ ਜੀ ਉਹਨੂੰ। ਹਾਂਜੀ, ਅਸੀਂ ਸਾਨੂੰ ਨਹੀਂ ਲੱਭਿਆ ਜੀ, ਇੱਕ ਲਾਸ਼ ਲੱਭੀ ਹੈ ਜੀ ਸਾਨੂੰ ਜੰਡਾਲੀ ਦੇ ਪੁਲ 'ਤੇ ਜੀ।
ਤੇ
ਬਾਕੀ ਅਜੇ ਪੰਜ ਜਾਣੇ ਵਿੱਚ ਨੇ ਜੀ ਮੌਜੂਦ। ਕੇਸਰ ਸਿੰਘ ਵਿੱਚ ਹੈ ਜੀ ਇਹਦੇ, ਇੱਕ ਲੜਕੀ ਹੈ ਜੀ, ਇੱਕ 25 ਸਾਲ ਦਾ ਜੀ ਮੁੰਡਾ, ਇੱਕ 2.5 ਸਾਲ ਦੀ ਗੁੱਡੀ ਹੈ ਜੀ।
ਉਹ ਵੀ ਹਲੇ ਵਿੱਚ ਹੀ ਨੇ।
ਹਾਂ, ਵਿੱਚ ਹੀ ਨੇ ਸਰ ਜੀ ਉਹਦੇ ਵਿੱਚ।
ਤੇ ਪਿੰਡ ਦੇ ਵਿੱਚ ਪਤਾ ਚੱਲਦਾ ਹੈ ਜਦੋਂ ਇਸ ਹਾਦਸੇ ਦਾ, ਕਿਹੋ ਜਿਹਾ ਮਾਹੌਲ ਹੋ ਜਾਂਦਾ ਉੱਥੇ?
ਪਿੰਡ ਦੇ ਸਾਰੇ ਲੋਕ ਉੱਠ ਕੇ ਨਹਿਰ ਤੇ ਆ ਗਏ ਸਾਰੇ ਜੀ, ਜਗੇੜੇ ਦੀ ਨਹਿਰ ਤੇ ਆ ਗਏ ਤੇ ਕੋਈ ਬੱਚਾ ਬੱਚਾ ਹੀ ਰਿਹਾ ਪਿੰਡ ਦੇ ਵਿੱਚ। ਸਭ ਟਰਾਲੀਆਂ ਲੈ ਕੇ ਆ ਗਏ, ਟਰੈਕਟਰ ਲੈ ਕੇ ਆ ਗਏ, ਗੱਡੀਆਂ ਲੈ ਕੇ ਆ ਗਏ, ਜਿੰਨੇ ਸੀ ਪਿੰਡ ਦੇ ਲੋਕ ਸਾਰੇ ਆ ਚੁੱਕੇ ਨੇ। ਸੁਬਾਹ 4 ਵਜੇ ਤੱਕ ਜੀ ਲੱਭਦੇ ਫਿਰ ਰਹੇ ਆ।
ਤੇ ਪ੍ਰਸ਼ਾਸਨ ਨੇ ਕਿੰਨਾ ਕੁ ਸਾਥ ਦਿੱਤਾ, ਕਿਉਂਕਿ ਉਸ ਵੇਲੇ ਇਕੱਠ ਵੀ ਬਹੁਤ ਜ਼ਿਆਦਾ ਸੀਗਾ?
ਇਕੱਠ ਤਾਂ 20 ਪਿੰਡਾਂ ਦਾ ਹੋਊਗਾ ਜੀ, ਪ੍ਰਸ਼ਾਸਨ ਨੇ ਪੂਰਾ ਸਾਥ ਦਿੱਤਾ ਸਾਡਾ ਜੀ।
ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੇ ਮਦਦ ਕੀਤੀ?
ਹਾਂਜੀ ਹਾਂਜੀ, ਪੂਰੀ ਮਦਦ ਕਰੀ ਆਲੇ ਦੁਆਲੇ ਪਿੰਡਾਂ ਨੇ।
ਅੱਛਾ, ਕਿੰਨੇ ਲੋਕ ਉਸ ਵੇਲੇ ਨਹਿਰ ਦੇ ਵਿੱਚੋਂ ਸਹੀ ਸਲਾਮਤ ਕੱਢ ਲਏ ਗਏ?
ਉਸ ਵੇਲੇ 10 ਕੁ ਬੰਦੇ ਜੀ ਸਹੀ ਸਲਾਮਤ ਨਿਕਲੇ ਜੀ।
ਸਹੀ ਨਿਕਲੇ ਸੀਗੇ।
ਹਾਂਜੀ ਹਾਂਜੀ,
ਤੇ ਔਰਤਾਂ ਜਿਹੜੀਆਂ ਕਿੰਨੀਆਂ ਕੁ ਮੌਜੂਦ ਸੀਗੀਆਂ ਉਸ ਗੱਡੀ ਦੇ ਵਿੱਚ?
ਉਹਦੇ ਵਿੱਚ 10 ਕੁ ਜੀ ਔਰਤਾਂ ਸੀਗੀਆਂ, ਬਾਕੀ ਵੀ ਛੋਟੇ ਬੱਚੇ ਸੀਗੇ ਤੇ ਬਜ਼ੁਰਗ ਸੀਗੇ ਜੀ। ਤੇ ਬਾਕੀ ਜੀ ਪੰਜ ਬੰਦੇ ਨਹਿਰ ਦੇ ਵਿੱਚ ਨੇ ਜੀ, ਉਹ ਲੱਭ ਨਹੀਂ ਰਿਹਾ ਜੀ।
ਅੱਛਾ, ਕੀ ਲੱਗਦਾ ਵੀ ਹਾਦਸਾ ਜਿਹੜਾ ਇਹ ਟਲ ਸਕਦਾ ਸੀ ਜਾਂ ਇੰਨਾ ਭਿਆਨਕ ਰੂਪ ਨਹੀਂ ਹੋਣਾ ਸੀ?
ਹਾਂਜੀ, ਹਾਦਸਾ ਟਲ ਸਕਦਾ ਸੀ, ਬਾਕੀ ਮਹਾਰਾਜ ਦੀ ਮੌਜ ਆ, ਤੇ ਜੇ ਪ੍ਰਸ਼ਾਸਨ ਦੇ ਇੱਥੇ ਪ੍ਰਬੰਧ ਕਰੇ ਹੁੰਦੇ ਤਾਂ ਸ਼ਾਇਦ ਆ ਨਾ ਸਾਨੂੰ ਭਾਣਾ ਐਡਾ ਵੱਡਾ ਦੇਖਣਾ ਪੈਂਦਾ।
ਘਾਟ ਕੀ ਲੱਗਦੀ ਹੈ ਤੁਹਾਨੂੰ?
ਸਾਨੂੰ ਪ੍ਰਬੰਧ ਹੋਣੇ ਚਾਹੀਦੇ ਸੀ ਵੀ ਇੱਥੇ ਜਿਹੜੀਆਂ ਕੰਧਾਂ ਨੇ ਸਾਈਡਾਂ ਤੇ ਹੋਣੀਆਂ, ਇੰਨਾ ਪਾਣੀ ਇਕੱਠਾ ਹੋਇਆ, ਉਹਨਾਂ ਨੂੰ ਕੰਟਰੋਲ ਦੇ ਵਿੱਚ ਵੀ।
ਕੀ ਪ੍ਰਬੰਧ ਹੋਣੇ ਚਾਹੀਦੇ ਸੀ ਤੁਹਾਡੇ?
ਬਾਕੀ ਇੱਥੇ ਆ ਜਿਹੜਾ ਪਲਾਂਟ ਲੱਗਿਆ ਹੋਇਆ, ਕੁਛ ਇਹਨਾਂ ਨੂੰ ਵੀ ਚਾਹੀਦਾ ਵੀ ਅਸੀਂ ਤਾਰਾਂ ਲਵਾਉਂਦੇ ਤਾਂ ਗੱਡੀ ਜਦੋਂ ਗਈ ਆ, ਖਿੱਚ ਕੇ ਲੈ ਕੇ ਗਈ ਆ, ਤਾਂ ਉਹ ਜਿਹੜੀਆਂ ਤਾਰਾਂ ਉਹਨਾਂ ਨੂੰ ਬਚਾ ਸਕਦੀਆਂ ਸੀ ਤਾਰਾਂ।
ਜਾਂ ਰੇਲਿੰਗ ਹੋਣੀ ਜ਼ਰੂਰੀ ਸੀ ਰੋਡ ਦੇ, ਜਿਵੇਂ ਮੇਨ ਹਾਈਵੇ ਤੇ ਲੱਗੀ ਹੋਈ ਹੈ?
ਇੱਥੇ ਪਹਿਲਾਂ ਵੀ ਜੀ ਇੱਕ ਘਟਨਾ ਵਾਪਰੀ ਆ ਜੀ, ਗੱਡੀ ਦੀ ਸਕਾਰਪੀਓ ਗੱਡੀ ਡਿੱਗੀ ਹੋਈ ਜੀ ਵਿੱਚ, ਉੱਥੇ ਹੀ ਆ ਕੇ ਉੱਥੇ ਹੀ ਹੁਣ ਡਿੱਗੀ ਜੀ ਗੱਡੀ ਇਹ, ਉੱਥੇ ਫੁੱਟਬਾਲ ਦਾ ਜੀ।
ਕੁਛ ਸਾਲ ਪਹਿਲਾਂ ਡਿੱਗੀ ਸੀ ਇੱਥੇ, ਉਹ ਪੰਜ ਮੁੰਡੇ ਸੀ ਜਿਹੜੇ ਨੌਜਵਾਨ ਬਾਹਰੋਂ ਆਏ ਸੀ, ਪੰਜ ਦੇ ਪੰਜ ਉਹ ਥਾਈਂ ਉੱਥੇ ਵਿੱਚ ਗੱਡੀ ਦੇ ਵਿੱਚ ਖਤਮ ਹੋ ਗਏ ਸੀ ਜੀ।
ਉਹ ਪਹਿਲਾਂ ਕੰਧ ਸੀਗਾ।
ਹਾਂਜੀ, ਅੱਗੇ ਵੀ ਇੱਕ ਆਪਣੇ ਸ਼ਬਾਜ਼ਪੁਰੇ ਤੋਂ ਇੱਕ ਹਾਦਸਾ ਹੋਇਆ ਸੀ, ਉਹ ਵੀ Naina Devi ਤੋਂ ਆ ਰਹੇ ਸੀ, ਉਹਨਾਂ ਦਾ ਵੀ ਪਰਿਵਾਰਾਂ ਦੇ ਪਰਿਵਾਰ ਇੱਥੇ ਡਿੱਗ ਕੇ ਗੱਡੀ ਨਹਿਰ ਦੇ ਵਿੱਚ, ਉਹ ਵੀ ਇਹੀ ਤਰੀਕੇ ਨਾਲ ਖਤਮ ਹੋ ਗਿਆ, ਪਰਿਵਾਰਾਂ ਦੇ ਪਰਿਵਾਰ ਖਤਮ ਹੋ ਗਏ। ਜਾਣੀ ਕਿ ਜਗ੍ਹਾ ਇੰਨੀ ਹੋਈ ਆ ਵੀ ਇੱਥੇ ਚੱਕਰ ਪਤਾ ਨਹੀਂ ਕੀ ਆ ਵੀ ਪ੍ਰਸ਼ਾਸਨ ਇੰਨੀ ਕਿਉਂ ਨਹੀਂ ਇਹਦੀ ਦੇਖ ਰੇਖ ਕਰ ਰਹੇ। ਪ੍ਰਸ਼ਾਸਨ ਦਾ ਹੱਕ ਬਣਦਾ, ਗੌਰਮੈਂਟ ਜਿਹੜੀ ਹੁੰਦੀ ਆ ਜੀ, ਇਹ ਇਹਨਾਂ ਵਾਸਤੇ ਆ, ਗਰੀਬਾਂ ਵਾਸਤੇ। ਗਰੀਬਾਂ ਦਾ ਪੈਸਾ ਲੈਂਦੇ ਨੇ, ਸਾਡਾ ਪੈਸਾ ਵਾ, ਸਾਡੇ ਕੰਮਾਂ ਦੇ ਵਿੱਚ ਲੱਗਣਾ ਚਾਹੀਦਾ, ਇਹ ਆਪਦੀਆਂ ਜੇਬਾਂ ਭਰੀ ਜਾਂਦੇ ਨੇ ਜੀ। ਠੀਕ ਹੈ ਜੀ, ਇਹਨਾਂ ਨੂੰ ਹੋਣਾ ਚਾਹੀਦਾ ਵੀ ਸਖਤ ਤੋਂ ਸਖਤ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਜੋ ਰੋਡਾਂ ਨੇ ਸਹੀ ਤਰੀਕੇ ਨਾਲ ਹੋਣੀਆਂ ਚਾਹੀਦੀਆਂ ਨੇ, ਇਹਦੇ ਵਿੱਚ ਕੋਈ ਰਸਤੇ ਵਿੱਚ ਰੋੜੇ ਨਹੀਂ ਹੋਣੇ ਚਾਹੀਦੇ। ਬਹੁਤ ਜਾਣੀ ਕਿ ਵਿੱਚ ਜਗ੍ਹਾ ਦੇਖਦੇ ਹਾਂ ਸੜਕਾਂ ਟੁੱਟੀਆਂ ਫੁੱਟੀਆਂ, ਪਾਣੀ ਖੜਾ ਵਾ, ਮੁਸ਼ਕ ਮਾਰਦਾ ਬਹੁਤ ਜ਼ਿਆਦਾ ਜੀ। ਇਹ ਪ੍ਰਬੰਧ ਨਹੀਂ ਕਰ ਰਹੇ ਉਹਨਾਂ, ਜਿੰਨਾ ਜਾਣੀ ਕਿ ਜਨਤਾ ਨੂੰ ਪ੍ਰਬੰਧ ਉਹਨਾਂ ਚਾਹੀਦਾ ਵਾ, ਇਹ ਕਰ ਨਹੀਂ ਰਹੇ ਉਹਨਾਂ ਦੇ।
ਤੇ ਹੁਣ ਪਿੰਡ ਵਾਸੀਆਂ ਨੇ ਕੋਈ ਮੁਆਵਜ਼ੇ ਦੀ ਮੰਗ ਰੱਖੀ ਹੈ ਸਰਕਾਰ ਦੇ ਕੋਲ?
ਪਿੰਡ ਵਾਸੀਆਂ ਨੇ ਮੁਆਵਜ਼ੇ ਦੀ ਇਹੀ ਮੰਗ ਰੱਖਿਆ ਵੀ ਜਿਹੜੇ ਪਰਿਵਾਰ ਨੇ ਘਰੋਂ ਬੇਘਰ ਹੋ ਗਏ, ਬੱਚੇ ਰੁੜ ਗਏ, ਤਾਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਇਹਨਾਂ ਗਰੀਬਾਂ ਦੀ ਮਦਦ ਕੀਤੀ ਜਾਵੇ ਜੀ। ਹਾਂਜੀ।
ਤੇ ਕਿਤੇ ਨਾ ਕਿਤੇ ਪੂਰੇ ਪਿੰਡ ਦੇ ਵਿੱਚ ਜਿਹੜੀ ਸ਼ੋਕ ਦੀ ਲਹਿਰ ਹੈ, ਉਹ ਇਸ ਵੇਲੇ ਪਿੰਡ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ। ਫਿਲਹਾਲ ਪਿੱਛੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਫਿਲਹਾਲ ਹਲੇ ਵੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮੌਜੂਦ ਨੇ ਤੇ ਪਾਣੀ ਹੈ ਜਿਹੜਾ ਪਹਾੜੀ ਏਰੀਆ ਦੇ ਵਿੱਚ ਜਿਹੜਾ ਬਰਸਾਤਾਂ ਹੋਣ ਦੇ ਕਰਕੇ ਪਾਣੀ ਵੀ ਜਿਹੜਾ ਇਸ ਟਾਈਮ ਬੜੀ ਤੇਜ਼ੀ ਦੇ ਨਾਲ ਵਗ ਰਿਹਾ। ਕਿਤੇ ਨਾ ਕਿਤੇ ਇੱਕ ਵੱਡਾ ਹਾਦਸਾ ਪੂਰੇ ਇਨਸਾਨੀਅਤ ਨੂੰ ਝੰਜੋੜ ਦੇਣ ਵਾਲਾ ਇਸ ਜਗ੍ਹਾ ਦੇ ਉੱਤੇ ਵਾਪਰਿਆ ਹੈ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇਹਨਾਂ ਲਾਸ਼ਾਂ ਨੂੰ ਪਰਿਵਾਰਕ ਮੈਂਬਰਾਂ ਨੂੰ ਸੌਂਪਿਆ ਜਾਵੇ ਜਾਂ ਪਰਿਵਾਰਕ ਮੈਂਬਰਾਂ ਨੂੰ ਸਪੁਰਦ ਕੀਤਾ ਜਾਵੇ। ਫਿਲਹਾਲ ਜਿਹੜਾ ਪਿੰਡ ਵਾਸੀ ਨੇ ਉਹ ਇਸ ਵੇਲੇ ਜਦੋਜਹਿਦ ਕਰ ਰਹੇ ਨੇ ਕਿ ਜੋ 5 ਤੋਂ 6 ਬੋਡੀਆਂ ਨੇ ਉਹਨਾਂ ਨੂੰ ਬਰਾਮਦ ਕਰ ਲਿਆ ਜਾਵੇ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਇਹ ਜੋ ਲੋਕ ਨਹਿਰ ਦੇ ਵਿੱਚ ਹਲੇ ਵੀ ਲਾਪਤਾ ਨੇ, ਕਿੰਨੇ ਸਮੇਂ ਤੱਕ ਪਰਿਵਾਰਕ ਮੈਂਬਰਾਂ ਨੂੰ ਵਾਪਸ ਸੌਂਪੇ ਜਾਣਗੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ PUBLIC VOICE ਲਈ ਮੈਂ ਪ੍ਰਕਾਸ਼ ਸ਼ਰਮਾ।